ਹਾਂਜੀ ਮਨਿੰਦਰ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਹੜੇ ਕਿਹੜੇ ਇੰਪਲੀਮੈਂਟ ਲੈ ਕੇ ਆਏ ਜੀ ਐਤਕੀ?
ਆਪਾਂ ਵੀਰੇ ਸਾਰੇ ਖੇਤੀਬਾੜੀ ਦੇ ਬਣਾਉਣੇ ਸੰਦ ਵੀਰੇ।
ਠੀਕ ਹੈ ਜੀ, ਤੁਸੀਂ ਆਪ ਬਣਾਉਂਦੇ ਜੀ?
ਹਾਲ ਤਵੀਆਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਓ ਹਮਾਰਾ ਤਵੀਆਂ ਬਾਰੇ ਦੱਸੋ, ਤੁਹਾਡੀਆਂ ਤਵੀਆਂ। ਜੋਤ, ਇਹ ਪ੍ਰੈਸ਼ਰ ਵਾਲੀਆਂ, ਜੈਕ ਵਾਲੀਆਂ ਜੀ?
ਇਹ ਵੀਰੇ ਹਾਈਡ੍ਰੋਲਿਕ ਆਪਣੀਆਂ 18 ਤਵੀਆਂ,
ਠੀਕ ਹੈ ਜੀ।
33215 ਵੱਡੇ ਬੈਰਿੰਗ ਵਾਲੀਆਂ ਬਾਲ ਲੱਗੀਆਂ ਇਹਨੂੰ, ਸ਼ਾਫਟ ਵਾਲੀਆਂ ਕਹਿੰਦੇ, ਹਾਈਡ੍ਰੋਲਿਕ ਆ ਸਾਰਾ।
ਠੀਕ ਠੀਕ ਆ, ਸ਼ਾਫਟ ਵਾਲੀਆਂ। ਠੀਕ ਹੈ ਜੀ। ਤਵੇ ਕਿਹੜੀ ਕੰਪਨੀ ਦੇ ਲਾਏ?
ਹਾਂਜੀ, ਇਹ ਤਵੇ ਹਿੱਪੋ ਦੇ ਆ ਜੀ, 11 ਕਿਲੋ ਵਜਨ ਚ, ਓਰੀਜਨਲ ਤਵਾ।
ਹਿੱਪੋ ਦੇ। ਠੀਕ ਹੈ ਜੀ। ਵੀ ਇਹ ਜਲਦੀ ਨਹੀਂ ਕੱਸਦੇ ਇਹ?
ਹਾਂਜੀ, ਕੁਆਲਿਟੀ ਸਭ ਤੋਂ ਸਿਰੇ ਦੀ ਕੁਆਲਿਟੀ ਹੈ ਤਵੇ ਦੀ ਵਿੱਚ।
ਠੀਕ ਹੈ ਜੀ।
ਹਾਂਜੀ, ਹਾਈਡ੍ਰੋਲਿਕ ਆ ਸਾਰਾ ਪਾਈਪ।
ਇਹ ਮਤਲਬ ਕਿ ਬੀਮ ਆ?
ਹਾਂਜੀ ਹਾਂਜੀ, ਸਾਰਾ ਬੀਮ ਹੈ ਇਹਦਾ ਚੌਰਸ।
ਹਾਂ, ਬੀਮ ਆ, ਐਂਗਲ ਨਹੀਂ ਗੇ।
ਹਾਂਜੀ ਹਾਂਜੀ, ਹੈਵੀ ਚ ਬੀਮ ਹੈ ਇਹ।
ਠੀਕ ਹੈ ਜੀ। ਤੇ ਉਹ ਜੈਕ ਜੁੱਕ ਦੀ ਕਿੰਨੀ ਗਾਰੰਟੀ ਦਿੰਦੇ ਜੀ ਕੋਈ?
ਗਰੰਟੀ ਇਹਦੀ 2 ਸਾਲ ਦੀ ਹੁੰਦੀ ਜੀ ਹਾਂਜੀ ਹਾਂਜੀ, ਵੈਸੇ ਤਾਂ ਖਰਾਬ ਹੁੰਦਾ ਹੀ ਨਹੀਂਗਾ, ਚੰਗੀ ਕੰਪਨੀ ਦੇ ਹੁੰਦੇ ਇਹ ਜੈਕ।
ਜੈਕ ਦੀ? ਨਹੀਂ, ਤਵੀਆਂ ਸੋਹਣੀਆਂ ਬਣੀਆਂ।
ਹਾਂਜੀ ਹਾਂਜੀ
ਤੇ ਬਾਕੀ ਆ ਵੀ ਜੇ ਕੋਈ ਵਿੰਗੇ ਵੁੰਗੇ ਹੋ ਜਾਣ ਤਾਂ ਆਪਾਂ ਖੋਲ ਕੇ ਕਰ ਸਕਦੇ, ਪੀਸ ਬਦਲਿਆ ਜਾਊਗਾ।
ਹਾਂਜੀ, ਇਹ ਮੰਨ ਕੇ ਚਲੋ ਵੀ ਨਾਲ ਅਟੈਚ ਹੁੰਦੇ ਨਾ ਇਹਦੇ, ਅੱਡ ਅੱਡ ਲਾ ਤੇ ਖੋਲ ਕੇ ਗਾਂਹ ਪਿਛਾਂਹ ਕਰਨਾ ਜਾਂ ਵਿੰਗੀ ਹੋ ਜੇ, ਦੂਰ ਨੇੜੇ ਕਰਨੀ ਹੈ, ਪੱਤੀਆਂ ਘਸ ਜਾਂਦੀਆਂ ਟਾਈਮ ਪੈ ਕੇ, ਇਹ ਨੇੜੇ ਹੋ ਜਾਂਦੀਆਂ ਮਿੱਟੀ ਲਾਉਂਦੇ।
ਹਾਂਜੀ ਹਾਂਜੀ। ਇਹਦਾ ਅੱਗੇ ਤਵੀਆਂ ਹੁੰਦੀਆਂ ਸੀ, ਉਹ ਵੈਲਡਿੰਗ ਹੁੰਦੀਆਂ ਸੀਗੀਆਂ, ਉਹ ਔਖਾ ਹੁੰਦਾ, ਹੁਣ ਇਹ ਖੁੱਲ ਕੇ ਬਦਲਿਆ ਜਾਊਗਾ।
ਹਾਂਜੀ ਹਾਂਜੀ, ਅੱਗੇ ਵਲਡਿੰਗ ਨੇ, ਹਾਂ, ਗਾਂਹ ਪਿਛਾਂਹ ਹੋ ਜਾਂਦੀ ਆ। ਆਹ ਵੀ ਚੀਜ਼ਾਂ ਇਹਦੀਆਂ ਨਵੇਂ ਮਾਡਲ 'ਚ ਕਰਤੀਆਂ ਵੀ ਕੱਲ ਨੂੰ ਇਹ ਤੇ ਮਿੱਟੀ ਨਹੀਂ ਖੜਦੀ ਕਿ ਦੂਜੀ ਜਿਹੜੀ ਰਿੰਗ ਵਾਲੀ ਨਾ ਉਹਦੇ ਵਿੱਚ ਮਿੱਟੀ ਖੜ ਜਾਂਦੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਕੀ ਕੀਮਤ ਰੱਖੀ ਹੈ ਇਹਦੀ?
ਇਹ ਆਪਣੀ 1,30,000 ਰੁਪਏ ਦੀ ਫੁੱਲ ਹੈਵੀ।
ਕੋਈ ਸਬਸਿਡੀ ਵਗੈਰਾ?
ਨਹੀਂ, ਇਹਦੇ ਵਿੱਚ ਸਬਸਿਡੀ ਤਾਂ ਹੈ ਨਹੀਂ।
ਸਬਸਿਡੀ ਨਹੀਂ ਹੁੰਦੀ। ਠੀਕ ਹੈ ਜੀ।
ਉਹ ਸੈਂਟਰ ਟਾਇਰ 'ਚ ਹੁੰਦੀ ਹੈ ਨਾ।
ਇਹ ਫੱਟੀ 'ਚ ਪਊ ਕਿ ਹੁੱਕ 'ਚ ਪਊਗਾ ਜੀ?
ਇਹ ਦੋਨਾਂ ਚੀਜ਼ਾਂ 'ਚ ਚੱਲਦੀ ਹੈ ਬਾਈ।
ਅੱਛਾ, ਫੱਟੀ 'ਚ ਪੈ ਜਾਊਗਾ ਜਿੱਥੇ ਪਾਉਣਾ ਵਾ।
ਹਾਂਜੀ, ਇੱਥੇ ਫੱਟੀ 'ਚ ਪੈ ਜਾਣੀ ਹੈ, ਇਹਨੂੰ ਗਾਂਹ ਕਰਕੇ ਇਹਦੇ ਵਿੱਚ ਆਹ ਹੁੱਕ 'ਚ ਆ ਜਾਣੀ ਵੀ ਸਾਰਾ।
ਠੀਕ, ਅੱਗੇ ਅੱਗੇ ਨੂੰ ਸਿੱਟ ਲਈਦਾ।
ਹਾਂਜੀ ਹਾਂਜੀ, ਇੱਥੋਂ ਹੁੱਕ 'ਚ ਆ ਜਾਣੀ।
ਠੀਕ ਆ, ਠੀਕ ਆ,
ਇਹ 'ਚ ਸੈਂਟਰ 'ਚ ਚੱਲਦੀਆਂ ਵੀ ਟਰੈਕਟਰ ਨੂੰ ਖਿੱਚਦੀਆਂ ਨਹੀਂ ਅਸਲ।
ਠੀਕ ਆ। ਕਿੰਨਾ ਵਜਨ ਹੋਊਗਾ ਇਹਨਾਂ ਦਾ?
ਇਹਦਾ ਵਜਨ 8.75 ਕੁਇੰਟਲ ਹੈ ਜੀ।
8.75 ਕੁਇੰਟਲ।
ਹਾਂਜੀ ਹਾਂਜੀ, ਡਈਆਂ ਵੀ ਇਹਦੀਆਂ ਥੱਲੋਂ ਸਾਈਡ ਤੇ ਇਕੱਠੀਆਂ ਹੋ ਜਾਂਦੀਆਂ, ਖੜਕਦੀਆਂ ਨਹੀਂ ਇੱਥੋਂ ਸਾਈਡ।
ਫਿਰ ਤਾਂ ਬਹੁਤ ਭਾਰੀਆਂ ਨੇ। ਅੱਛਾ, ਡਈਆਂ ਫੋਲਡ ਹੋਣ ਵਾਲੀਆਂ ਡਈਆਂ ਨੇ, ਜਿਹੜੇ ਅੱਗੇ ਅੱਗੇ ਡਈਆਂ ਹੁੰਦੀਆਂ ਸੀ, ਆਪਾਂ ਤਾਂ ਖਿੱਚ ਕੇ ਟੰਗ ਦੇਈਆਂ ਸੀਗੀਆਂ।
ਹਾਂ ਹਾਂ, ਇਹਦੇ ਵਿੱਚ ਐ ਤਾਂ ਨੂੰ ਫੋਲਡ ਹੋ ਜਾਂਦੀ ਹੈ, ਇੱਥੇ ਪਿੰਨ ਪੈ ਜਾਂਦੀ ਇਹਦੀ ਕਿੱਲੀ।
ਠੀਕ ਹੈ ਜੀ। ਦੋਸਤੋ, ਇਹ ਜਿਹੜੀ ਡਈ ਆ ਫੋਲਡ ਕਰਕੇ ਆਪਾਂ ਇੱਥੇ ਪਾ ਸਕਦੇ ਹਾਂ, ਪਿੰਨ ਪਾ ਸਕਦੇ ਹਾਂ। ਬੜੀਆਂ ਸੋਹਣੀਆਂ ਤਵੀਆਂ ਬਣਾਈਆਂ ਬਾਈਆਂ ਨੇ। ਤੇ ਬਾਈ ਜੀ ਇਹ,
ਬਾਕੀ ਇਹਦੇ ਚਾਰੇ ਤਵੇ ਬਾਹਰ ਆ ਬਾਈ ਫਰੇਮ ਤੋਂ।
ਅੱਛਾ, ਵੀ ਵੱਟ ਬੰਨਾ ਬੁੰਨਾ ਛਾਂਗਣਾ ਹੋਵੇ ਤਾਂ, ਨਹੀਂ ਤਾਂ ਅੱਗੇ ਆਪਾਂ ਨੂੰ ਰੂਟਾਵੇਟਰ ਦੀ ਜ਼ਰੂਰਤ ਪੈਂਦੀ ਸੀ ਬੰਨਾ ਬਣਾਉਣ ਲੱਗਿਆ, ਹੁਣ ਇਹਦੇ ਨਾਲ ਹੀ ਬਣ ਜਾ ਕਰੂਗਾ।
ਹਾਂ, ਸਾਰੇ ਪਾਸੇ ਬਾਹਰ ਆ ਤਵੇ ਇਹਦੇ ਚਾਰੇ। ਹਾਂਜੀ ਹਾਂਜੀ, ਹਾਂ, ਉਹ ਤਾਂ ਜਮਾਂ ਖਹਿ ਕੇ ਟੱਪ ਜਾਂਦੀ ਹੈ।
ਆਓ ਹੈਗੇ ਟੱਪ ਜੂਗਾ। ਤੇ ਬਾਕੀ ਇਹ ਮਤਲਬ ਕਿ ਇਹ ਮੇਲੇ ਤੋਂ ਬਾਅਦ ਤੁਹਾਨੂੰ ਕਿੱਥੇ ਮਿਲ ਸਕਦੇ ਜੇ ਕਿਸੇ ਨੇ ਲੈਣੇ ਹੋਏ ਆ?
ਇਹ ਆਪਣੀ ਲੋਕਲ ਹੀ ਹੈ ਬੋਰ ਰੋਡ ਤੇ ਮੁਕਤਸਰ ਸਾਹਿਬ ਹੀ।
ਅਬੋਹਰ ਰੋਡ ਤੇ।
ਹਾਂਜੀ
ਤੇ ਉਹ ਡਿਸਕਾਊਂਟ ਉਦੋਂ ਹੀ ਮਿਲੂਗਾ ਕਿ ਨਹੀਂ ਮਿਲੇਗਾ ਜੀ?
ਹਾਂਜੀ ਹਾਂਜੀ, ਜ਼ਰੂਰ, ਜਿੰਨਾ ਹੁਣ ਹੈਗਾ ਇਦੋਂ ਵੱਧ ਹੀ ਕਰਾਂਗੇ।
ਡਿਸਕਾਊਂਟ ਦਿਓਗੇ? ਠੀਕ ਹੈ ਜੀ, ਠੀਕ ਆ।
ਹਾਂਜੀ
ਤੁਹਾਨੂੰ ਅਗਲੇ ਨੈਕਸਟ ਇੰਪਲੀਮੈਂਟ ਕਿਹੜਾ ਜੀ ਆਪਣਾ? ਤੋਤੇ ਵਾਲਾ।
ਹਾਂਜੀ, ਆਪਣੇ ਤੋਤੇ ਵਾਲਾ ਜੀ।
ਇਹ ਕਿੰਨੇ ਆ?
ਇਹ 7 ਆ ਵੀਰੇ।
7। ਠੀਕ ਆ।
ਹਾਂਜੀ, ਹੈਵੀ ਬੀਮ ਟਾਈਪ ਚ ਫਰੇਮ ਚ ਹੈਗਾ। ਇਹ ਹੈਵੀ ਹੈ, ਇਹ ਕੋਈ ਪੈ ਜਾਂਦਾ 43,000 ਰੁਪਏ ਦਾ।
ਇਹਦੀ ਕਿੰਨੀ ਕੀਮਤ ਹੈ? ਠੀਕ ਹੈ, 43,000 ਰੁਪਏ।
ਹਾਂਜੀ, ਇਹ 3 ਕੁਇੰਟਲ 65 ਕਿਲੋ ਵਜਨ ਹੈ ਇਹਦਾ।
ਠੀਕ ਹੈ, ਆ ਜਾਓ ਅੱਗੇ ਆ ਜਾਓ। ਆ ਵੱਟਾਂ ਵਾਲਾ ਜਿੰਦਰਾ ਆ ਗਿਆ, ਵੱਟਾਂ ਪਾਉਣ ਵਾਲਾ।
ਹਾਂਜੀ, ਇਹ ਵੱਟਾਂ ਵਾਲਾ
ਕੋਈ ਗੱਲ ਨੀ।
ਹਾਂਜੀ, ਇਹ ਡਿਸਕ ਜਿੰਦਰ ਆਪਣਾ, ਇਹ ਵੀ ਫੁੱਲ ਹੈਵੀ ਚ ਹੈ, ਰੋਟਾਵੇਟਰ ਟਾਈਪ ਆ, ਕਿੱਲੀਆਂ।
ਠੀਕ ਆ। ਇਹਦੀ ਕਿੰਨੀ ਕੀਮਤ ਆ? ਇਹਦੀ ਕਿੰਨੀ ਕੀਮਤ ਆ ਜੀ?
ਇਹ ਕੀਮਤ 31,500 ਰੁਪਏ ਦਾ, 3000 ਰੁਪਏ ਛੋਟ ਪੈ ਆ ਜੂਗੀ।
ਇਹਦੇ ਤਵੇ ਐਡਜਸਟ ਵੀ ਹੋ ਜਾਂਦੀ ਹੈ ਕਰਨੇ ਦਾ?
ਹਾਂਜੀ ਹਾਂਜੀ, ਇਹ ਸਾਰਾ ਘੁੰਮ ਜਾਂਦਾ। ਇਹ ਚ ਹੈਂਡਲ ਵਾਲਾ ਵੀ ਬਣ ਜਾਂਦਾ, ਉਹ ਵੀ ਸੇਮ ਰੇਟ ਹੀ ਹੈ।
ਅੱਛਾ ਜੀ। ਉਹ ਆਹੋ, ਹੈਂਡਲ ਉੱਤੇ ਲੱਗਾ ਹੁੰਦਾ ਨਾ, ਹੈਂਡਲ ਲੱਗਾ ਹੁੰਦਾ।
ਹੈਂਡਲ ਵਾਲਾ ਵੀ ਸੇਮ ਰੇਟ ਹੈ, ਪਰ ਇਹਦੀ ਮਜ਼ਬੂਤੀ ਜ਼ਿਆਦਾ ਆ। ਹਾਂਜੀ ਹਾਂਜੀ, ਇਹਦੀ ਮਜ਼ਬੂਤੀ ਜ਼ਿਆਦਾ ਆ, ਕਾਸਟਿੰਗ ਹੈ, ਢਲਾਈ ਵਾਲਾ।
ਹਾਂ, ਠੀਕ ਹੈ ਜੀ,
ਇੱਥੋਂ ਬਸ ਢਿੱਲੇ ਕਰਨੇ ਆ, ਜਿੱਥੇ ਮਰਜ਼ੀ ਇਹਨੂੰ ਘੁਮਾ ਲਓ, ਇੱਥੋਂ ਇਹ ਵੱਡਾ ਛੋਟਾ ਹੋ ਜਾਂਦਾ।
ਠੀਕ ਹੈ ਜੀ। ਵੱਡ ਵੱਟ ਜਿੱਡੀ ਪਾਉਣੀ ਆ ਉੱਥੋਂ ਵੱਡਾ ਛੋਟਾ ਕਰ।
ਹਾਂਜੀ ਹਾਂਜੀ
ਤੇ ਬਾਕੀ ਆ ਤੁਹਾਡੇ ਹਲ cultivator, ਇਹ ਕਿੰਨੇ ਆ ਜੀ?
ਹਾਂਜੀ, cultivator
13 ਕਿ 15?
ਇਹ 13 ਦਾ ਸੈੱਟ ਹੈ ਜੀ।
13 ਦਾ ਸੈੱਟ ਆ ਜੀ।
ਹਾਂਜੀ, ਇਹ ਦੋਨੇ ਸੈੱਟ ਟਾਟਾ 'ਚ ਬਣੇ ਹੋਏ ਵੀਰੇ, ਦੋਨੇ ਟਾਟਾ 'ਚ ਬਣੇ ਹੋਏ ਸਮਾਨ 'ਚ।
ਤੇ ਅੱਛਾ, ਟਾਟਾ ਦੇ ਚ। ਵਜਨ ਕਿੰਨਾ ਜੀ?
ਇਹ 3.75 ਕੁਇੰਟਲ ਵਜਨ ਦਾ ਜੀ, ਜਿਹੜਾ ਹਰੇ ਵਾਲਾ ਇਹ 3 ਕੁਇੰਟਲ 40 ਕਿਲੋ ਵਜਨ 'ਚ।
ਠੀਕ ਹੈ ਜੀ। 3 ਕੁਇੰਟਲ 40 ਕਿਲੋ।
ਹਾਂਜੀ, ਇਹ ਵੀ 13, ਇਹ ਵੀ 13 ਹੈ।
ਉਹ ਵੀ 13, ਇਹ ਵੀ 13।
ਹਾਂਜੀ,
ਮਤਲਬ ਕਿ 13 ਬਹੁਤ ਕਾਮਨ ਹੋ ਗਿਆ ਵੀ ਆਮ ਹਰੇਕ ਹੁਣ 50 HP, 55 HP ਟਰੈਕਟਰ ਖਿੱਚ ਲੈਂਦਾ।
ਹਾਂ, 11 ਘੱਟ ਗਏ। ਹਾਂਜੀ ਹਾਂਜੀ, 13 ਤਾਂ ਆਮ ਹੀ ਹੋ ਗਏ ਨਾ, 11 ਹੁਣ ਬਹੁਤ ਘੱਟ ਬਣਦੇ।
11 ਘੱਟ ਪਾਉਂਦੇ।
13 ਹੋ ਗਏ, 13 ਤੋਂ ਬਾਅਦ 15 ਆ ਜਾਂਦੇ ਆ। ਫੋਲਡਿੰਗ ਫੋਲਡਿੰਗ ਵਾਲੇ ਸਾਰੇ ਸੈੱਟ ਹੀ ਬਣਾਉਣੇ ਆਪਾਂ।
ਹਾਂਜੀ ਹਾਂਜੀ,
21 ਹੋ ਗਏ, 19 ਹੋ ਗਏ, 17 ਹੋ ਗਏ। ਇਹਦੇ ਵਿੱਚ ਸਾਰਾ ਸਮਾਨ ISA ਦਾ। ਜਿਹੜਾ ਫਾਲਾ ਵੀ ਹੈ, ਇਹ ਆਪਾਂ ਆਪਦਾ ਹੀ ਬਣਾ ਕੇ ਤਿਆਰ ਕੀਤਾ ਬਾਈ।
ਠੀਕ ਹੈ ਜੀ। ਆਹ ਮੋਟਾ ਕਾਫੀ ਬਣਿਆ ਯਾਰ ਵਾਲਾ।
ਹਾਂਜੀ, ਮੋਟਾ ਵੀ ਇਹ ਕਮਾਨੀ ਦਾ ਇਹ।
ਅੱਛਾ, ਕਮਾਨੀ ਦਾ ਹੈ।
ਹਾਂਜੀ ਹਾਂਜੀ, ਇਹ ਆਪਦਾ ਦੁਕਾਨ ਤੇ ਤਿਆਰ ਹੋਇਆ ਹੋਇਆ ਫਾਲਾ, ਇਹ ਬਹੁਤ ਜ਼ਿਆਦਾ ਲਾਈਫ ਹੈ ਇਹਦੀ।
ਠੀਕ ਆ। ਬਾਕੀ ਆ ਬੀਮ ਵਗੈਰਾ ਆ ਮੋਟੀਆਂ ਲਾਈਆਂ ਹਨਾ।
ਹਾਂਜੀ ਹਾਂ, ਇਹ 80 ਬਾਈ 80 ਦਾ 6 mm ਮੋਟੀ ਪਾਈਪ ਆ।
ਕਿੰਨੇ ਇੰਚ ਚੌੜਾ ਹੈ ਹੋਊਗਾ?
ਇਹ 3.25 ਆ ਵੀਰੇ।
3.25 ਇੰਚ ਚੌੜਾ ਹੈ।
ਹਾਂਜੀ ਹਾਂਜੀ, ਸਾਰਾ ਕੁਝ ਨਟਾਂ ਚ ਹੈ ਇਹਦੇ, ਕੋਈ ਵੈਲਡਿੰਗ ਨਹੀਂ ਕੀਤਾ।
ਠੀਕ ਹੈ ਜੀ।
ਆਹ ਪਲੇਟ ਵੀ ਆ, ਸਾਰੇ ਲੱਤੇ ਜੋ ਕੁਝ ਵੀ ਹੈ ਇਹਦੀ ਹਰੇਕ ਚੀਜ਼ ਖੁੱਲਦੀ ਹੈ।
ਮਤਲਬ ਕੋਈ ਮਤਲਬ ਇਹਨਾਂ ਦੀ ਜਿਹੜੀ ਆ ਕੋਈ ਖੁੱਲ ਆ ਵਿੰਗੀ ਬੁੰਗੀ ਹੋ ਜਾਂਦੀ ਹੈ, ਟੁੱਟ ਜਾਂਦੀ ਤੇ ਫਿਰ ਖੋਲ ਕੇ।
ਹਾਂਜੀ ਹਾਂਜੀ, ਹਾਂ, ਵਿੰਗੀ ਹੁੰਦੀ ਨੀ ਗੀ। ਇੱਥੇ ਸਾਈਡ ਤੇ ਦਿਖਾ ਲਓ, ਇਹਦੇ ਵਿੱਚ ਬੋਲਟ ਲੱਗੇ ਆ।
ਅੱਛਾ, ਨਹੀਂ ਕਈ ਵਾਰ ਦਰਖਤਾਂ ਦੀ ਜੜ ਜੁੜ ਆ ਜਾਂਦੀ ਥੱਲੇ।
ਹਾਂਜੀ, ਆਹ ਲੱਗੇ ਇਹਦੇ ਬੋਲਟ, ਜਿਵੇਂ ਆ 3 ਸੂਤ ਦਾ ਆ ਗਿਆ, ਇਹਦੇ ਵਿੱਚ 4 ਸੂਤ ਦਾ।
ਹਾਂਜੀ,
ਇਹ ਜਦੋਂ ਅੜੂਗਾ ਇੱਥੋਂ ਟੁੱਟ ਜੂਗਾ।
ਟੁੱਟ ਨਾ ਟੁੱਟ ਜੂਗਾ, ਹਾਲੇ ਨੂੰ ਕੁਛ ਨਹੀਂ ਹੋਏਗਾ।
ਹਾਂਜੀ, ਸੇਲ ਦਾ, ਹਾਂ, ਸਾਰਾ ਟਾਟਾ ਦਾ ਲੱਗਿਆ, ਸੇਲ ਦੀ ਮੋਹਰ ਦਿਖਾ ਦਿਓ, ਆਹ ਲੱਗੀ ਹੋਈ ਹੈ।
ਠੀਕ ਹੈ ਜੀ।
ਹਾਂਜੀ,
11 ਵਿੱਚ ਰੱਖ ਕੇ। ਤੇ ਇਹ ਕਿੰਨੇ ਦੀ ਕੀ ਕੀਮਤ ਰੱਖੀ ਹੈ?
ਇਹਦੀ ਕੀਮਤ ਹੈਗੀ ਹੈ ਵੀਰੇ 46,000 ਰੁਪਿਆ, 2500 ਰੁਪਏ ਡਿਸਕਾਊਂਟ ਹੈ ਇੱਥੇ।
ਠੀਕ, 2500 ਡਿਸਕਾਊਂਟ।
ਹਾਂਜੀ, ਇਹ ਫੁੱਲ ਟੌਪ ਕੁਆਲਿਟੀ ਚ ਹੈ।
ਠੀਕ ਹੈ।
ਹਾਂਜੀ, ਨਹੀਂ, ਇਹ ਇਹਦੇ ਨਾਲ ਭਾਰੇ ਆ, ਇਹਦੇ ਨਾਲ ਵੱਧ ਵਜਨ ਵੀ ਹੈ ਨਾ।
ਉਹ ਥੋੜੇ ਲੋ ਅਦੂ। ਠੀਕ ਆ।
ਇਹ 3.75 ਕੁਇੰਟਲ ਚ ਹੈ, ਇਹ 340 ਦੀ ਹੈ।
ਬਾਕੀ ਡੈਕੋਰੇਟ ਵੀ ਪੂਰਾ ਕੀਤਾ ਹਾਂ, ਟੀਨਾ ਟੂਨਾ ਲਾਇਆ, ਝੰਡਾ ਲਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ, ਇਹ ਚ ਰੰਗ ਰੁੰਗ ਵੀ ਚੰਗਾ ਵੱਜਿਆ ਹੋਇਆ, ਐਸਪਾ ਪੇਂਟ ਹੈ।
ਠੀਕ ਆ। ਅੱਛਾ, ਪੇਂਟ ਵੀ ਵਧੀਆ ਲੱਗਾ।
ਹਾਂ, ਪੇਂਟ ਫੁੱਲ ਕੁਆਲਿਟੀ ਦੀ ਹੈ। ਇਹ 11 ਹਲ, ਹਾਂ, ਸਿੰਪਲ ਮਾਡਲ ਚ ਆ ਜਾਂਦੇ, ਕਈ ਲੋਕ ਆਹ ਪਸੰਦ ਕਰਦੇ ਐਂਗਲ ਟਾਈਪ ਚ, ਸਾਦੇ ਆ ਜਾਂਦੇ ਆ।
ਆਹ ਆ ਗਏ 11 ਵਾਲਾ। ਹਾਂ, ਠੀਕ ਆ। ਇਹ ਤਾਂ ਹੌਲੇ ਹੋਣਗੇ ਫਿਰ।
ਇਹ 3 ਕੁਇੰਟਲ ਹੀ ਹੈ ਵਜਨ ਇਹਨਾਂ ਦਾ, 5 ਕਿਲੋ ਘੱਟ ਹੈ।
3 ਕੁਇੰਟਲ।
ਤੇ ਇਹਦੇ ਵਿੱਚ ਹੌਲੇ ਵੀ ਬਣ ਜਾਂਦੇ, 2.5 ਦੇ ਵੀ ਬਣ ਜਾਂਦੇ ਆ, 2.75 ਦੇ ਵੀ, ਪਰ ਇਹ ਹੈਵੀ ਸੈੱਟ।
ਇਹ ਫਾਲੇ ਮੈਨੂੰ ਲੱਗਦਾ ਬਜ਼ਾਰੀ ਲੱਗੇ ਹੋਏ ਨੇ, ਬਜ਼ਾਰੂ ਫਾਲਾ।
ਇਹ ਬਜ਼ਾਰੂ ਆ ਬਾਈ। ਹਾਂਜੀ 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 ਹਾਂਜੀ, ਉਹ ਆਪਦੇ ਬਣਾਏ ਹੋਏ ਆ।
ਉਹ ਫਾਲੇ ਬਹੁਤ ਮੋਟੇ ਯਾਰ ਤੁਹਾਡੇ। ਕੀਮਤ ਇਹਦੀ 33,000 ਰੁਪਈਆ, 2000 ਛੋਟ।
ਹਾਂਜੀ ਹਾਂਜੀ, ਇਹ ਵੀ ਫਿਰ ਇਹ ਅੱਜ ਦਾ ਹੀ ਰੇਟ ਹੁੰਦਾ ਨਾ, ਗਾਂਹ ਵੱਧਦਾ ਜਾਂਦਾ ਜਿਵੇਂ।
ਠੀਕ ਆ। ਹਾਂਜੀ ਹਾਂਜੀ, ਆਪਦਾ ਨੰਬਰ ਬੋਲ ਦਿਓ ਜੀ, ਜੇ ਕਿਸੇ ਜ਼ਿਮੀਂਦਾਰ ਨੇ ਤੁਹਾਨੂੰ ਮਿਲਣਾ ਹੋਵੇ ਤਾਂ।
ਮੇਰਾ ਨੰਬਰ ਹਾਂਜੀ ਹਾਂਜੀ 83601 78142, ਮੁਕਤਸਰ ਸਾਹਿਬ ਅਬੋਹਰ ਰੋਡ ਤੇ ਆਪਣੀ ਦੁਕਾਨ ਹੈ।
ਹਾਂਜੀ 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 ਦੋਸਤੋ, ਇਹ ਮਨਿੰਦਰ ਵੀਰ ਆ, ਇਹਨਾਂ ਨੂੰ ਜ਼ਰੂਰ ਮੌਕਾ ਦਿਓ ਇਹਨਾਂ ਦੇ।
ਵੈਸੇ ਮੇਰਾ ਨਾਂ ਤਾਂ ਲੱਡੂ ਨਾਲ ਹੀ ਮਸ਼ਹੂਰ ਆ, ਮੈਨੂੰ ਕੋਈ ਜਾਣਦਾ ਨਹੀਂ।
ਅੱਛਾ, ਲੱਡੂ ਤੇ ਲੱਡੂ ਵੀਰ ਨੂੰ, ਕਿਉਂਕਿ ਇਹਨਾਂ ਦੇ ਆ ਦੇਖੋ cultivator ਜਾਂ ਹੈਰੋ ਨੇ ਬਹੁਤ ਵਧੀਆ ਸੋਹਣੀਆਂ ਬਣੀਆਂ ਆ, ਬਹੁਤ ਹੈਵੀ ਲੋਹਾ, ਟਾਟਾ ਦਾ ਲੋਹਾ ਲਾਉਂਦੇ ਨੇ ਤੇ ਜਿੰਦਰੇ ਵਗੈਰਾ ਵੀ ਬਹੁਤ ਸੋਹਣੇ ਬਣਾਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਸਾਰੀ ਆਪਾਂ ਸਾਈ ਤੇ ਤਿਆਰ ਕਰਦੇ ਹਾਂ ਚੀਜ਼ਾਂ ਆਪਾਂ।
ਇਹਨਾਂ ਨਾਲ ਜ਼ਰੂਰ ਮਿਲੋ, ਇੱਕ ਨਾ ਮਿਲੋ ਜ਼ਰੂਰ ਤੁਸੀਂ।
ਇਹ 1.65 ਕਿੱਲੋ ਹਾਂਜੀ।
ਵੇਖੋ ਫਿਰ ਮਿਲ ਕੇ ਇਹਨਾਂ ਨਾਲ ਰੇਟ ਕੋਨੀ ਉਹ ਜਿਹੜੇ ਕਿ ਡਿਸਕਾਊਂਟ ਜ਼ਰੂਰ ਦੇਣਗੇ ਤੁਹਾਨੂੰ, ਤੇ ਮਿਲ ਕੇ ਇਹਨਾਂ ਨਾਲ ਤੁਸੀਂ ਕੋਈ ਵੀ ਚੀਜ਼ ਖਰੀਦ ਸਕਦੇ ਜੀ।
ਕਿੱਥੇ ਵਰਤਦਾ ਆਪਣੀ ਲੋਕਲ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।